ਆ ਦੇਖੋ ਜੀ, ਆਹ ਸਪੋਟ ਹੈ ਜੀ, ਬਿਲਕੁਲ ਸਿੱਧਾ। ਆ ਬੱਚੇ ਦਾ ਸਾਈਕਲ ਹੈ ਜੀ, ਬੱਚਾ ਸਾਈਕਲ ਤੇ ਆ ਰਿਹਾ ਸੀਗਾ। ਟਰਾਲੀ ਵਾਲਾ ਤੇਜ਼ ਰਫ਼ਤਾਰ ਸੀ, ਜਿਹਦਾ ਕਾਰਨ ਉਹਨੂੰ ਉਹਨੂੰ ਧਿਆਨ ਨਹੀਂ ਰਿਹਾ, ਐਡਾ ਸਾਈਕਲ ਤੇ ਬੱਚਾ ਆ ਰਿਹਾ ਤੇ ਦੇਖਿਆ ਹੀ ਨਹੀਂ। ਹਾਂ ਜੀ, ਇਸ ਪੁਆਇੰਟ ਤੇ ਪਰਿਵਾਰ ਇਨਸਾਫ ਦੀ ਮੰਗ ਕਰਦਾ ਹੋਇਆ ਜੀ। ਆਹ ਪਿੰਡ ਪੁਆਰ ਦੀਆਂ ਕਲੋਨੀਆਂ ਦਾ ਸਿੰਗਲ ਰੋਡ ਆ ਜੀ। ਇੱਥੋਂ ਦੀ ਤੇਜ਼ ਟਰਾਲੀਆਂ ਲੰਘਦੀਆਂ ਸੀ, ਤੇਜ਼ ਟਰਾਲੀ ਲੰਘਦੀ ਨੇ ਇੱਕ ਬੱਚੇ ਦਾ ਸਿਰ ਉੱਪਰ ਦੀ। ਆਹ ਦੇਖੋ ਜੀ, ਬੱਚਾ ਸਾਈਕਲ ਤੇ ਸੀਗਾ, ਟਰਾਲੀ ਮਾਰ ਕੇ ਸਿਰ ਉੱਪਰ ਦੀ।
ਸਾਡੀ ਵਿੱਚ ਆ ਜਵੇ।
ਆਹ ਦੇਖ ਕਿੰਨੀ ਤੇਜ਼ ਟਰਾਲੀ ਹੋਊਗੀ ਵੀ ਸਾਈਕਲ ਤੇ ਬੱਚਾ ਦਿਖਿਆ ਹੀ ਨਹੀਂ ਉਹਨਾਂ ਨੂੰ, ਜਾਂ ਕਿੰਨੇ ਉਹ ਤੇਜ਼ ਹੋਊਗੀ, ਕੰਟਰੋਲ ਹੀ ਨਹੀਂ ਹੋਈ ਉਹਦੇ ਕੋਲੋਂ ਕਿ ਬੱਚੇ ਨੂੰ ਦੇਖ ਕੇ ਕੰਟਰੋਲ ਕਰ ਲਵੇ ਉਹ।
ਡੈਕ ਵੱਡੇ ਵੱਡੇ ਲਾਏ ਤੇ ਵੱਡੇ ਵੱਡੇ ਡੈਕ ਲਾਏ ਉੱਤੇ ਇਹਨਾਂ ਨੇ।
ਉੱਚੀ ਡੈਕ ਲਾਏ ਹੋਏ ਸੀਗੇ, ਜਿਹਦੇ ਨਾਲ ਕਿ ਉਹਨੂੰ ਆਵਾਜ਼ ਨਹੀਂ ਸੁਣੀ ਕੋਈ ਜਾਂ ਕੋਈ ਧਿਆਨ 'ਚ ਹੀ ਨਹੀਂ ਆ। ਹਾਂਜੀ ਬੇਟਾ ਤੁਹਾਡਾ ਕਿੱਥੇ ਗਿਆ ਸੀ ਜੀ?
ਦੁਕਾਨ ਨੂੰ ਗਿਆ ਸੀ।
ਤੁਸੀਂ ਇੱਧਰ ਦੇਖਿਆ ਜੀ ਆਹ ਰੋਡ ਤੇ ਤੁਸੀਂ?
ਹਾਂਜੀ।
ਫੇਰ ਜੀ?
ਮੈਂ ਇੱਥੇ ਖੜੀ ਸੀਗੀ, ਉਹਨੂੰ ਦੇ ਦੀ ਟਰਾਲੀ ਤੇਜ਼ ਗਈ ਆ।
ਟਰਾਲੀ ਤੇਜ਼ ਗਈ ਆ?
ਹਾਂਜੀ।
ਫੇਰ ਜੀ?
ਮੋਹਰਲੇ ਟਾਇਰਾਂ 'ਚ ਹੀ ਵੱਜਿਆ।